ਤੋਂ ਇਲਾਵਾ ਆਹ ਦੇਖੋ ਜੀ ਸਟੱਡੀ ਬੁੱਕ। ਸਟੱਡੀ ਬੁੱਕ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈਗੀ ਹੈ। ਇਹ 'ਚ 10 ਪੇਜ ਹੁੰਦੇ ਹੈਗੇ ਆ। 10 ਪੇਜਾਂ 'ਚ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਦਾ ਹੈਗਾ।
ਦਿਖਾਓ, ਦਿਖਾਓ ਵੀਰੇ।
ਲੋ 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 ਵੀਰੇ, ਦਸੋਂ ਪੇਜ ਵਰਕਿੰਗ ਵਾਲੇ ਹੁੰਦੇ ਹੈਗੇ ਆ। ਇਹਦੇ ਵਿੱਚ ਜਦੋਂ ਤੁਸੀਂ ਬਟਨ ਪ੍ਰੈਸ ਕਰੋਗੇ, A B C D ਸਭ ਕੁਝ ਬੋਲਦਾ। ਇਹਦੇ ਵਿੱਚ ਕੁਐਸਚਨ ਆਨਸਰ ਵੀ ਹੁੰਦੇ ਹੈਗੇ ਆ। ਇਹਦੇ ਵਿੱਚ 1 2 3 ਵੀ ਹੁੰਦਾ ਹੈਗਾ ਵਾ। ਇਸ ਤੋਂ ਇਲਾਵਾ ਫਰੂਟਸ ਦੇ ਨੇਮ ਹੁੰਦੇ ਹੈਗੇ ਆ, ਬੱਸ, ਟ੍ਰੇਨ, ਸਾਰਾ ਕੁਝ, ਫਾਦਰ, ਗ੍ਰੈਂਡਫਾਦਰ। ਇਹ ਸਾਰੀ ਵਰਕਿੰਗ ਵਾਲੀ ਹੈਗੀ ਹੈ।
ਕਿੰਨੇ ਦੀ ਹੈ ਜੀ?
ਆਪਾਂ ਤੁਹਾਨੂੰ ਦਿਖਾਵਾਂਗੇ ਜੀ ਟੌਇਜ਼ ਦੀ ਸਾਰੀ ਰੇਂਜ। ਟੌਇਜ਼ ਦੀ ਜਨਮਾਸ਼ਟਮੀ ਆ ਰਹੀ ਹੈਗੀ ਹੈ। ਜਨਮਾਸ਼ਟਮੀ ਕਰਕੇ ਬੱਚਿਆਂ ਨੂੰ ਛੋਟੇ ਛੋਟੇ ਟੌਇਜ਼ ਤੁਸੀਂ ਪ੍ਰਸ਼ਾਦ 'ਚ ਦੇਣੇ ਹੁੰਦੇ ਆ, ਉੱਦਾਂ ਦੇਣੇ ਹੁੰਦੇ ਹੈਗੇ ਆ। ਆਪਾਂ ਤੁਹਾਨੂੰ ਟੌਇਜ਼ ਬਿਲਕੁਲ ਹੀ ਰੀਜ਼ਨੇਬਲ ਰੇਟ 'ਚ ਮਿਲੂਗੇ ਤੁਹਾਨੂੰ। ਆਹ ਦੇਖੋ ਜੀ, ਆਹ ਆਈਟਮ ਤੁਹਾਨੂੰ ਸਿਰਫ ਸਾਡੇ ਕੋਲ ਮਿਲੂਗੀ ਜੀ 84 ਰੁਪਏ ਦਰਜਨ। ਕਿੰਨੇ ਰੁਪਏ?
84 ਰੁਪਏ ਦਰਜਨ।
84 ਰੁਪਏ ਦਰਜਨ, ਮਤਲਬ 7 ਰੁਪਏ ਪੀਸ ਪਊਗਾ ਜੀ ਤੁਹਾਨੂੰ। ਆਹ ਦੇਖੋ ਜੀ, ਵਿਸ਼ਲ ਹੈਗੀ ਆ ਵਿਸ਼ਲ, ਇਹ ਸੀਟੀਆਂ ਵਾ। ਇਹ ਵੀ ਬੱਚਿਆਂ ਨੂੰ ਤੁਸੀਂ ਖਿਡੌਣੇ ਦੇ ਸਕਦੇ ਹੈਗੇ ਹੋ ਜਨਮਾਸ਼ਟਮੀ ਤੇ। ਇਹ ਵੀ ਤੁਹਾਨੂੰ ਪਊਗੀ ਸਿਰਫ ਤੇ ਸਿਰਫ 84 ਰੁਪਏ ਦਰਜਨ ਜੀ।
ਓਕੇ ਵੀਰੇ।
ਬੰਸਰੀ ਮਿਲ ਜੂਗੀ ਜੀ ਸਿਰਫ ਤੇ ਸਿਰਫ 90 ਰੁਪਏ ਦਰਜਨ। ਕਿੰਨੇ ਰੁਪਏ ਪੈ ਗਈ? 7.5 ਰੁਪਏ ਪੀਸ ਪੈ ਗਿਆ ਤੁਹਾਨੂੰ ਸਿਰਫ। ਆਹ ਦੇਖ ਲਓ ਜੀ ਬਾਜਾ, ਇਹ ਸਿਰਫ ਤੇ ਸਿਰਫ ਤੁਹਾਨੂੰ ਕਿੰਨੇ ਦਾ ਮਿਲ ਜੂਗਾ ਜੀ?
ਓਕੇ।
84 ਰੁਪਏ ਦਰਜਨ। ਕਿੱਥੇ ਮਿਲੂਗਾ ਜੀ? ਫੀਲਡਗੰਜ, ਕੂਚਾ ਨੰਬਰ 13, ਪੀਬੀ ਟੌਇਜ਼ ਤੇ। ਆਕਾਰ ਦਾ ਡੱਬਾ, ਆਕਾਰ ਦਾ ਡੱਬਾ ਤੁਹਾਨੂੰ ਸਿਰਫ ਸਾਡੇ ਕੋਲੋਂ ਕਿੰਨੇ ਦਾ ਮਿਲ ਜੂਗਾ ਜੀ? ਸਿਰਫ ਤੇ ਸਿਰਫ 100 ਰੁਪਏ ਦਾ ਪੈ ਗਿਆ ਜੀ ਤੁਹਾਨੂੰ। ਇਸ ਤੋਂ ਇਲਾਵਾ ਮੋਤੀ ਵਾਲੀ ਗੰਨ ਬੜੀ ਵਿਕਦੀ ਹੈਗੀ ਆ। ਇਹ ਗੰਨ ਸਾਡੇ ਕੋਲੋਂ ਸਿਰਫ ਤੁਹਾਨੂੰ ਮਿਲ ਜੂਗੀ ਜੀ 35 ਰੁਪਏ ਦੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ 13, ਪੀਵੀ ਟੋਇਸ ਵਾਲਿਆਂ ਦੇ ਖੜੇ ਆ। ਤੇ ਬੱਚਿਆਂ ਦਾ ਅੱਜ ਦਿਖਾਉਣਾ ਖਿਡੌਣੇ ਬਹੁਤ ਸਸਤੇ ਰੇਟਾਂ ਦੇ ਵਿੱਚ, ਤੇ ਆਜੋ ਵੀਡੀਓ ਨਾਲ ਬਣੇ ਰਹੋ। ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ ਬਾਈ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਵਧੀਆ। ਕੀ?
ਆਪਾਂ ਤੁਹਾਨੂੰ ਦਿਖਾਵਾਂਗੇ ਜੀ ਟੌਇਜ਼ ਦੀ ਸਾਰੀ ਰੇਂਜ। ਟੌਇਜ਼ ਦੀ ਜਨਮਾਸ਼ਟਮੀ ਆ ਰਹੀ ਹੈਗੀ ਹੈ। ਜਨਮਾਸ਼ਟਮੀ ਕਰਕੇ ਬੱਚਿਆਂ ਨੂੰ ਛੋਟੇ ਛੋਟੇ ਟੌਇਜ਼ ਤੁਸੀਂ ਪ੍ਰਸ਼ਾਦ 'ਚ ਦੇਣੇ ਹੁੰਦੇ ਆ, ਉੱਦਾਂ ਦੇਣੇ ਹੁੰਦੇ ਹੈਗੇ ਆ। ਆਪਾਂ ਤੁਹਾਨੂੰ ਟੌਇਜ਼ ਬਿਲਕੁਲ ਹੀ ਰੀਜ਼ਨੇਬਲ ਰੇਟ 'ਚ ਮਿਲੂਗੇ ਤੁਹਾਨੂੰ। ਆਹ ਦੇਖੋ ਜੀ, ਆਹ ਆਈਟਮ ਤੁਹਾਨੂੰ ਸਿਰਫ ਸਾਡੇ ਕੋਲ ਮਿਲੂਗੀ ਜੀ 84 ਰੁਪਏ ਦਰਜਨ। ਕਿੰਨੇ ਰੁਪਏ?
84 ਰੁਪਏ ਦਰਜਨ।
84 ਰੁਪਏ ਦਰਜਨ, ਮਤਲਬ 7 ਰੁਪਏ ਪੀਸ ਪਊਗਾ ਜੀ ਤੁਹਾਨੂੰ। ਆਹ ਦੇਖੋ ਜੀ, ਵਿਸ਼ਲ ਹੈਗੀ ਆ ਵਿਸ਼ਲ, ਇਹ ਸੀਟੀਆਂ ਵਾ। ਇਹ ਵੀ ਬੱਚਿਆਂ ਨੂੰ ਤੁਸੀਂ ਖਿਡੌਣੇ ਦੇ ਸਕਦੇ ਹੈਗੇ ਹੋ ਜਨਮਾਸ਼ਟਮੀ ਤੇ। ਇਹ ਵੀ ਤੁਹਾਨੂੰ ਪਊਗੀ ਸਿਰਫ ਤੇ ਸਿਰਫ 84 ਰੁਪਏ ਦਰਜਨ ਜੀ।
ਓਕੇ ਵੀਰੇ।
ਬੰਸਰੀ ਮਿਲ ਜੂਗੀ ਜੀ ਸਿਰਫ ਤੇ ਸਿਰਫ 90 ਰੁਪਏ ਦਰਜਨ। ਕਿੰਨੇ ਰੁਪਏ ਪੈ ਗਈ? 7.5 ਰੁਪਏ ਪੀਸ ਪੈ ਗਿਆ ਤੁਹਾਨੂੰ ਸਿਰਫ। ਆਹ ਦੇਖ ਲਓ ਜੀ ਬਾਜਾ, ਇਹ ਸਿਰਫ ਤੇ ਸਿਰਫ ਤੁਹਾਨੂੰ ਕਿੰਨੇ ਦਾ ਮਿਲ ਜੂਗਾ ਜੀ?
ਓਕੇ।
84 ਰੁਪਏ ਦਰਜਨ। ਕਿੱਥੇ ਮਿਲੂਗਾ ਜੀ? ਫੀਲਡਗੰਜ, ਕੂਚਾ ਨੰਬਰ 13, ਪੀਬੀ ਟੌਇਜ਼ ਤੇ। ਆਕਾਰ ਦਾ ਡੱਬਾ, ਆਕਾਰ ਦਾ ਡੱਬਾ ਤੁਹਾਨੂੰ ਸਿਰਫ ਸਾਡੇ ਕੋਲੋਂ ਕਿੰਨੇ ਦਾ ਮਿਲ ਜੂਗਾ ਜੀ? ਸਿਰਫ ਤੇ ਸਿਰਫ 100 ਰੁਪਏ ਦਾ। 24 ਪੀਸ ਕਾਰ ਹੈਗੀ ਹੈ। ਕਿੰਨੇ ਰੁਪਏ ਦੀ ਪੈ ਗਈ, ਆਪਣੇ ਆਪ ਕੈਲਕੂਲੇਟ ਕਰ ਲਓ। ਬਿਲਕੁਲ ਹੀ ਰੀਜ਼ਨੇਬਲ ਰੇਟ 'ਚ ਪੈ 100 ਰੁਪਏ ਦਾ ਪੂਰਾ ਡੱਬਾ ਦੇ ਦਾਂਗੇ ਜੀ।
100 ਰੁਪਏ ਦਾ ਪੂਰਾ ਡੱਬਾ ਦੇ ਦੋਗੇ?
ਇਸ ਤੋਂ ਇਲਾਵਾ ਛੋਟੇ ਬੱਚਿਆਂ ਦੇ ਤਿੱਥਰ ਹੁੰਦੇ ਹੈਗੇ ਆ, ਇਹ ਵੀ ਆਪਣੇ ਕੋਲ ਮਿਲ ਜੂਗੇ।
ਓਕੇ।
ਕਿੰਨੇ ਦਾ ਮਿਲੂਗਾ ਜੀ? ਸਿਰਫ ਤੇ ਸਿਰਫ 40 ਰੁਪਏ ਦਾ। ਬਾਜ਼ਾਰ 'ਚ ਤੁਹਾਨੂੰ 80 ਰੁਪਏ, 100 ਰੁਪਏ ਇਹ ਆਰਾਮ ਨਾਲ ਰਹੇ। ਮੈਡੀਕਲ ਤੇ ਆਈਟਮ ਤੁਹਾਨੂੰ 80 ਰੁਪਏ, 100 ਰੁਪਏ ਮਿਲਦੀ ਹੈਗੀ ਹੈ। ਸਾਡੇ ਕੋਲ ਕਿੰਨੇ ਦੀ ਮਿਲੂਗੀ? ਸਿਰਫ ਤੇ ਸਿਰਫ 40 ਰੁਪਏ ਦੀ। ਇਸ ਤੋਂ ਇਲਾਵਾ ਛੋਟੇ ਬੱਚਿਆਂ ਦੀ ਚਾਬੀਆਂ ਹੁੰਦੀਆਂ ਹੈਗੀਆਂ ਵਾ।
ਓਕੇ।
ਇਹ ਆਈਟਮ ਬਾਜ਼ਾਰ 'ਚ ਤੁਹਾਨੂੰ 20 ਰੁਪਏ, 30 ਰੁਪਏ ਪੀਸ ਮਿਲਦਾ ਹੈਗਾ।
ਹਾਂਜੀ ਵੀਰੇ।
ਆਪਣੇ ਕੋਲ 144 ਰੁਪਏ ਦਰਜਨ ਮਿਲ ਜੂਗਾ ਜੀ।
ਓਕੇ।
12 ਰੁਪਏ ਪੀਸ ਪੈ ਗਿਆ ਜੀ ਇਹ ਲਾ।
ਆ ਮੂਨ ਬੋਲ ਵਿਕਦੀ ਹੈਗੀ ਹੈ ਜੀ ਕਿੰਨੇ ਰੁਪਏ? 50 ਰੁਪਏ ਵਿਕਦੀ ਹੈਗੀ ਹੈ। ਆਪਣੇ ਕੋਲ ਮਿਲ ਜੂਗੀ ਜੀ 45 ਰੁਪਏ ਦੀ। ਇਹ ਜੰਪ ਵਾਲੀ ਬੋਲ ਹੁੰਦੀ ਹੈਗੀ ਹੈ, ਬਹੁਤ ਉੱਚਾ ਜੰਪ ਕਰਦੀ ਹੈਗੀ ਹੈ। ਆ ਫਰੂਟ ਫੈਨ ਹੈਗਾ ਵਾ, ਆ ਫਰੂਟ ਫੈਨ ਬੱਚਿਆਂ ਨੂੰ 50 ਰੁਪਏ, 40 ਰੁਪਏ ਬਾਜ਼ਾਰ 'ਚ ਮਿਲਦਾ ਹੈਗਾ। ਆਪਣੇ ਕੋਲ ਕਿੰਨੇ ਦਾ ਮਿਲ ਜੂਗਾ ਜੀ? ਸਿਰਫ ਤੇ ਸਿਰਫ 25 ਰੁਪਏ। ਆ 300 ਰੁਪਏ ਦਰਜਨ ਪੈ ਗਿਆ, ਮਤਲਬ ਤੁਹਾਨੂੰ 25 ਰੁਪਏ ਪੀਸ ਮਿਲ ਜੂਗਾ। ਇਸ ਤੋਂ ਇਲਾਵਾ ਚੂਚੂ ਵਾਲੇ ਟੌਇਜ਼ ਹੁੰਦੇ ਹੈਗੇ ਆ।
ਹਾਂਜੀ।
ਆਹ ਚੂਚੂ ਵਾਲੇ ਟੌਇਜ਼ ਇਹ ਬਾਜ਼ਾਰ 'ਚ ਤੁਹਾਨੂੰ 50 ਰੁਪਏ, 60 ਰੁਪਏ ਦਾ ਪੈਕਟ ਮਿਲਦਾ। ਆਪਣੇ ਕੋਲ ਕਿੰਨੇ ਦਾ ਮਿਲੂਗਾ ਜੀ? 35 ਰੁਪਏ ਦਾ ਜੀ, ਸਿਰਫ 35 ਰੁਪਏ ਦੇ।
ਸੈਂਕੜੇ 35 ਦੇ ਦੋਗੇ।
ਆ ਤਿੰਨ ਪੀਸ ਪੈ ਗਏ 35 ਰੁਪਏ ਦੇ ਜੀ। 11 ਰੁਪਏ ਦਾ ਪੀਸ ਪੈ ਗਿਆ, 11, 11.5 ਰੁਪਏ ਦਾ ਪੀਸ ਪੈ ਗਿਆ ਜੀ ਤੁਹਾਨੂੰ। ਇਸ ਤੋਂ ਇਲਾਵਾ ਮੋਤੀ ਵਾਲੀ ਗੰਨ ਬੜੀ ਵਿਕਦੀ ਹੈਗੀ ਆ। ਇਹ ਗੰਨ ਸਾਡੇ ਕੋਲੋਂ ਸਿਰਫ ਤੁਹਾਨੂੰ ਮਿਲ ਜੂਗੀ ਜੀ 35 ਰੁਪਏ ਦੀ ਜੀ। ਕਿੰਨੇ ਦੀ?
ਓਕੇ।
ਸਿਰਫ 35 ਰੁਪਏ ਦੀ। ਨਾਲ ਮੋਤੀ ਵਾਲੀ ਗੰਨ ਹੈਗੀ ਆ। ਇਸ ਤੋਂ ਇਲਾਵਾ ਆਪਣੇ ਕੋਲ ਹਿਊਜ ਵੈਰਾਈਟੀ ਹੈਗੀ ਆ, ਕਾਫੀ ਵੈਰਾਈਟੀ ਹੈ।
ਓਕੇ।
ਆਹ ਦੇਖੋ ਜੀ, ਆਹ ਬੈਲੂਨ ਕਾਰ ਹੈਗੀ ਹੈ, ਇੰਸਟਾਗ੍ਰਾਮ ਤੇ ਸਭ ਤੋਂ ਜ਼ਿਆਦਾ ਮੋਸਟ ਡਿਮਾਂਡਿੰਗ ਵਾਲੀ ਕਾਰ ਹੈਗੀ ਹੈ। ਇਹ ਸਿਰਫ ਸਾਡੇ ਕੋਲ ਕਿੰਨੇ ਦੀ ਮਿਲ ਜੂਗੀ ਜੀ? 250 ਰੁਪਏ ਦੀ ਜੀ। ਇਸ ਤੋਂ ਇਲਾਵਾ ਆਹ ਦੇਖੋ ਜੀ ਸਟੱਡੀ ਬੁੱਕ।
ਓਕੇ।
ਸਟੱਡੀ ਬੁੱਕ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈਗੀ ਹੈ। ਇਹ 'ਚ 10 ਪੇਜ ਹੁੰਦੇ ਹੈਗੇ ਆ। 10 ਪੇਜਾਂ 'ਚ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਦਾ ਹੈਗਾ।
ਦਿਖਾਓ, ਦਿਖਾਓ ਵੀਰੇ।
ਲੋ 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 ਵੀਰੇ, ਦਸੋਂ ਪੇਜ ਵਰਕਿੰਗ ਵਾਲੇ ਹੁੰਦੇ ਹੈਗੇ ਆ। ਇਹਦੇ ਵਿੱਚ ਜਦੋਂ ਤੁਸੀਂ ਬਟਨ ਪ੍ਰੈਸ ਕਰੋਗੇ, A B C D ਸਭ ਕੁਝ ਬੋਲਦਾ। ਇਹਦੇ ਵਿੱਚ ਕੁਐਸਚਨ ਆਨਸਰ ਵੀ ਹੁੰਦੇ ਹੈਗੇ ਆ, ਇਹਦੇ ਵਿੱਚ 1 2 3 ਵੀ ਹੁੰਦਾ ਹੈਗਾ ਵਾ। ਇਸ ਤੋਂ ਇਲਾਵਾ ਫਰੂਟਸ ਦੇ ਨੇਮ ਹੁੰਦੇ ਹੈਗੇ ਆ, ਬੱਸ, ਟ੍ਰੇਨ, ਸਾਰਾ ਕੁਝ, ਫਾਦਰ, ਗ੍ਰੈਂਡਫਾਦਰ। ਇਹ ਸਾਰੀ ਵਰਕਿੰਗ ਵਾਲੀ ਹੈਗੀ ਹੈ।
ਕਿੰਨੇ ਦੀ ਹੈ ਇਹ?
ਇਹ ਸਿਰਫ ਤੇ ਸਿਰਫ ਤੁਹਾਨੂੰ ਮਿਲਣੀ ਹੈਗੀ ਜੀ 300 ਰੁਪਏ ਦੀ। ਪੀਬੀ ਟੌਇਜ਼ ਲੁਧਿਆਣੇ 13 ਨੰਬਰ ਕੂਚੇ 'ਚ ਪੀਬੀ ਟੌਇਜ਼ ਤੇ ਸਿਰਫ ਤੇ ਸਿਰਫ 300 ਰੁਪਏ ਦੀ ਆ ਤੁਹਾਨੂੰ ਬੁੱਕ ਮਿਲਣੀ ਹੈਗੀ। ਇਹਦੇ 'ਚ ਹੀ ਤੁਹਾਨੂੰ ਐਜੂਕੇਸ਼ਨਲ ਕੰਪਿਊਟਰ ਮਿਲ ਜੂਗਾ ਤੇ ਆ ਵੀ ਮਿਲ ਜੂਗਾ ਜੀ। ਇਸ ਤੋਂ ਇਲਾਵਾ ਜ਼ਾਈਲੋ ਮਿਲ ਜੂਗਾ, ਮੈਗਨੈਟਿਕ ਬਲੌਕਸ ਮਿਲ ਜੂਗੇ। ਬਬਲ ਗਨ ਦੀ ਆਪਣੇ ਕੋਲ ਸਾਰੀ ਰੇਂਜ ਹੈਗੀ ਹੈ ਜੀ। ਆਹ ਨਵੀਂ ਵਾਲੀ ਬਬਲ ਗਨ ਹੈਗੀ ਹੈ।
ਓਕੇ।
ਕਿਹੜੀ ਹੈਗੀ ਹੈ? ਇਹਦੇ ਵਿੱਚ ਪਿਆਨੋ ਹੈ ਤੇ ਨਾਲ ਬਬਲ ਗਨ ਨਿਕਲਦੀ ਹੈਗੀ ਹੈ, ਇਸ 'ਚ ਬਬਲ ਨਿਕਲਦੇ ਹੈਗੇ ਆ। ਇਸ ਤੋਂ ਇਲਾਵਾ ਆਹ ਦੇਖੋ ਜੀ, ਤੁਸੀਂ ਬੱਚਿਆਂ ਨੂੰ ਪਜ਼ਲ ਮਤਲਬ ਸਿਖਾਉਣਾ ਹੈਗਾ ਵਾ, ਆ ਪਜ਼ਲ ਵਾਲੇ ਹੈਗੇ ਆ। ਬੱਚੇ ਇੱਦਾਂ ਆਰਟੀਕਲ ਬਣਾ ਸਕਦੇ ਆ, ਆਈਫਲ ਟਾਵਰ ਬਣਾ ਸਕਦੇ ਹੈਗੇ ਆ, ਹੋਮ ਬਣਾ ਸਕਦੇ ਆ। ਇੱਥੇ ਸਿਰਫ ਤੇ ਸਿਰਫ ਤੁਹਾਨੂੰ 55 ਰੁਪਏ ਦਾ ਮਿਲਣਾ ਹੈ। ਤੁਸੀਂ ਰਿਟਰਨ ਗਿਫਟ ਦੇ ਵਿੱਚ ਵੀ ਆਈਟਮ ਦੇ ਸਕਦੇ ਹੈਗੇ ਹੋ। ਸਿਰਫ ਤੇ ਸਿਰਫ 55 ਰੁਪਏ ਦੀ ਆ ਤੁਹਾਨੂੰ ਆਈਟਮ ਮਿਲਣੀ ਹੈ ਸਾਡੇ ਕੋਲੋਂ।
ਓਕੇ ਵੀਰੇ।
ਇਸ ਤੋਂ ਇਲਾਵਾ ਆਹ ਦੇਖ ਲਓ ਕਿਚਨ ਸੈੱਟ, ਤੁਹਾਨੂੰ ਆਪਣੇ ਕੋਲੋਂ ਕਿਚਨ ਸੈੱਟ ਸਟੀਲ ਵਾਲਾ ਮਿਲ ਜੂਗਾ। ਕਿੰਨੇ ਦਾ ਮਿਲੂਗਾ ਜੀ? ਸਿਰਫ ਤੇ ਸਿਰਫ 350 ਰੁਪਏ ਦਾ ਜੀ।
ਬੱਚੇ ਦੇ ਖੇਡਣ ਵਾਲੇ ਖਿਡੌਣੇ।
ਸਟੀਲ ਵਾਲਾ ਭਾਜੀ, ਟੁੱਟਣਾ ਨੀਗਾ ਇਹ, ਜਿੱਦਾਂ ਮਰਜ਼ੀ ਬੱਚੇ ਭੰਨਣ ਸੁੱਟਣ, ਜੋ ਮਰਜ਼ੀ ਕਰਨ। ਸਟੀਲ ਵਾਲਾ ਛੋਟਾ ਸਾਈਜ਼, ਵੱਡਾ ਸਾਈਜ਼ ਸਾਰਾ ਮਿਲ ਜੂਗਾ। ਟ੍ਰੇਨ ਮਿਲ ਜੂਗੀ ਜੀ। ਟ੍ਰੇਨ ਕਿੰਨੇ ਦੀ ਮਿਲਣੀ ਆ? ਸਿਰਫ ਤੇ ਸਿਰਫ 150 ਰੁਪਏ ਦੀ। 150 ਰੁਪਏ ਦੀ ਪੀਬੀ ਟੌਇਜ਼ ਤੇ ਮਿਲਣੀ ਆ ਤੁਹਾਨੂੰ। ਗਨ ਮਿਲ ਜੂਗੀ ਪ੍ਰੋਜੈਕਟਰ ਵਾਲੀ। ਆ ਜਿਵੇਂ ਤੁਹਾਨੂੰ ਪ੍ਰੋਜੈਕਟਰ ਦਿਖ ਰਿਹਾ ਹੈਗਾ, ਇੱਦਾਂ ਪ੍ਰੋਜੈਕਟਰ ਚੱਲ ਕੇ ਦਿਖਾਊਗਾ। ਆਹ ਮਿਊਜ਼ਿਕ ਵਾਲੀ ਗਨ ਮਿਲ ਜੂਗੀ, ਆਹ ਲਈ ਕਿਆ ਕਹਿੰਦੇ ਲੇਜ਼ਰ ਵਾਲੀ ਗਨ ਮਿਲ ਜੂਗੀ ਆਪਣੇ ਕੋਲੋਂ। ਇਸ ਤੋਂ ਇਲਾਵਾ ਅਲਫਾਬੈਟ ਵਾਲੇ ਮਿਲ ਜੂਗੇ, 1 2 3 ਵਾਲੇ ਮਿਲ ਜੂਗੇ। ਆ ਬਾਸਕਟਬਾਲ ਵਾਲਾ ਸੈੱਟ ਮਿਲ ਜੂਗਾ। ਕਿੰਨੇ ਦਾ ਮਿਲਣਾ?
ਓਕੇ।
ਸਿਰਫ ਤੇ ਸਿਰਫ 400 ਰੁਪਏ ਦਾ ਜੀ ਆਪਣੇ ਕੋਲੋਂ। ਐਡਾ ਵੱਡਾ ਬਾਸਕਟਬਾਲ ਸੈੱਟ ਹੈਗਾ, ਇਹਦੇ 'ਚ ਛੋਟਾ ਬੱਚੇ ਤੋਂ ਲੈ ਕੇ ਵੱਡਾ ਬੱਚੇ ਤੱਕ ਖੇਡ ਸਕਦਾ।
ਪੂਰਾ ਸੈੱਟ।
60 ਸੈਂਟੀਮੀਟਰ ਤੋਂ ਲੈ ਕੇ 180 ਸੈਂਟੀਮੀਟਰ ਤੱਕ ਐਡਾ ਸਾਈਜ਼ ਹੋ ਜਾਂਦਾ, ਮਤਲਬ 3 ਫੁੱਟ ਦਾ ਸਾਈਜ਼ ਬਣ ਜਾਂਦਾ ਹੈਗਾ ਵਾ।
ਇਸ ਤੋਂ ਇਲਾਵਾ ਆਪਣੇ ਕੋਲ ਬਾਥ ਟੱਬ ਮਿਲ ਜੂਗਾ ਜੀ।
ਓਕੇ, ਕਾਜਲ
ਆਹ ਦੇਖੋ, ਬਾਥ ਟੱਬ ਹੈ ਛੋਟੇ ਬੱਚਿਆਂ ਦਾ, ਸਿਰਫ ਤੇ ਸਿਰਫ 650 ਰੁਪਏ ਦਾ ਜੀ, ਹਨੀ ਬੀ ਕੰਪਨੀ ਦਾ ਹੈਗਾ ਵਾ।
ਬਾਥ ਟੱਬ। ਓਕੇ ਓਕੇ
ਇਸ ਤੋਂ ਇਲਾਵਾ ਆਪਣੇ ਕੋਲੋਂ 6 in 1 chair ਮਿਲ ਜੂਗੀ। ਇਹਦੇ ਤੁਸੀਂ ਬੱਚੇ ਨੂੰ ਬੈਠ ਕੇ ਖਵਾ ਸਕਦੇ ਹੋ, ਨਹਿਲਾ ਸਕਦੇ ਹੋ, ਪੀਂਘ ਝੁਲਾ ਸਕਦੇ ਹੋ, ਹਰ ਤਰ੍ਹਾਂ ਦੀ ਚੀਜ਼ ਹੈ। 6 ਸਟੈਪ ਹੈਗੇ ਆ, ਫੀਡਿੰਗ ਚੇਅਰ ਹੈ, ਬੂਸਟਰ ਚੇਅਰ ਹੈ, ਸਵਿੰਗ ਹੈ, ਬਾਥ ਹੈ, ਕਾਰ ਸੀਟ ਹੈ, ਮਤਲਬ ਕਾਰ 'ਚ ਵੀ ਇਹਨੂੰ ਲੈ ਕੇ ਬੈਠ ਸਕਦੇ ਹੈਗੇ ਹੋ, ਇਹ ਬੈਲਟ ਲੱਗ ਸਕਦੀ ਹੈਗੀ ਹੈ। ਇਸ ਤੋਂ ਇਲਾਵਾ ਬੇਬੀ ਸੀਟ ਹੈ, ਇਹ ਵੀ ਸਿਰਫ ਤੁਹਾਨੂੰ ਕਿੰਨੇ ਦੇ ਮਿਲਣੀ ਹੈ ਜੀ? 700 ਰੁਪਏ ਦੀ ਜੀ ਸਾਡੇ ਕੋਲੋਂ। ਇਸ ਤੋਂ ਇਲਾਵਾ ਬਲੋਕ ਸੈੱਟ ਦੀ ਆਪਣੇ ਕੋਲ ਸਾਰੀ ਰੇਂਜ ਹੁੰਦੀ ਹੈਗੀ ਹੈ, ਠੀਕ ਹੈ ਜੀ।
ਓਕੇ ਭਾਜੀ।
ਇਸ ਤੋਂ ਇਲਾਵਾ ਹਾਊਸ ਹੁੰਦੇ ਹੈਗੇ ਆ, ਛੋਟੇ ਬੱਚਿਆਂ ਨੂੰ ਹਾਊਸ ਬੜੇ ਪਸੰਦ ਹੁੰਦੇ ਹੈਗੇ ਆ। ਇਸ ਤੋਂ ਇਲਾਵਾ ਆਪਣੇ ਕੋਲ 3 in 1 game ਹੁੰਦੀ ਹੈਗੀ ਆ, ਇਹਦੇ 'ਚ ਬੱਚਾ ਨਿਸ਼ਾਨਾ ਲਗਾ ਸਕਦਾ ਹੈਗਾ ਵਾ, ਠੀਕ ਹੈ ਜੀ, ਡਾਰਟ ਗੇਮ ਕਹਿੰਦੇ ਇਹਨੂੰ।
ਓਕੇ,
ਇਸ ਤੋਂ ਇਲਾਵਾ ਵੱਡੀਆਂ ਵੱਡੀਆਂ ਗੰਨਾਂ ਮਿਲ ਜੂਗੀਆਂ, ਟ੍ਰੇਨਸ ਮਿਲ ਜੂਗੀਆਂ ਆਪਣੇ ਕੋਲੋਂ। ਆਹ ਦੇਖੋ ਜੀ, ਅਵੇਂਜਰ ਦੇ ਸਾਰੇ ਸੈੱਟ ਮਿਲ ਜੂਗੇ ਆਪਣੇ ਕੋਲ, ਆਇਰਨ ਮੈਨ, ਹੀ ਮੈਨ, ਸਪਾਈਡਰਮੈਨ। ਇਸ ਤੋਂ ਇਲਾਵਾ ਰਿਮੋਟ ਕੰਟਰੋਲ ਕਾਰ ਦੀ ਆਪਾਂ ਜੇ ਗੱਲ ਕਰੀਏ, ਆਹ ਦੇਖੋ ਜੀ, ਇਹ ਤੁਹਾਨੂੰ ਕਿੰਨੇ ਦੀ ਮਿਲਣੀ ਹੈ ਜੀ? ਸਿਰਫ ਤੇ ਸਿਰਫ ਸਾਡੇ ਕੋਲੋਂ 150 ਰੁਪਏ ਦੀ ਜੀ। ਸਿਰਫ ਰਿਮੋਟ ਵਾਲੀ ਕਾਰ 150 ਰੁਪਏ ਦੀ ਭਾਜੀ।
ਰਿਮੋਟ ਵਾਲੀ।
ਇਸ ਤੋਂ ਵੀ ਸਸਤੀ ਦੇ ਦਾਂਗੇ ਆਪਾਂ ਰਿਮੋਟ ਵਾਲੀ ਕਾਰ। ਆਹ ਦੇਖੋ ਜੀ, ਪੱਤੇ 'ਚ ਲੈਣੀ ਹੈਗੀ ਆ ਤਾਂ 120 ਰੁਪਏ ਦੀ ਭਾਜੀ।
ਓਕੇ ਵੀਰੇ,
ਰੋਕ ਕਲੈਬਰਰ ਕਾਰ ਹੈ, ਸਟੰਟ ਕਾਰ ਮਿਲ ਜੂਗੀ ਜੀ ਆਪਣੇ ਕੋਲੋਂ। ਆਹ ਦੇਖੋ ਜੀ, ਆਹ ਸਟੰਟ ਕਾਰ ਮਿਲ ਜੂਗੀ, ਕਿੰਨੇ ਦੀ ਮਿਲੂਗੀ? ਸਿਰਫ ਤੇ ਸਿਰਫ 400 ਰੁਪਏ ਦੀ ਜੀ ਆਪਣੇ ਕੋਲੋਂ, 400 ਰੁਪਏ ਦੀ ਭਾਜੀ।
ਸਟੰਟ ਕਾਰ। ਓਕੇ ਵੀਰੇ,
ਬੈਟਰੀ ਵਾਲੀ ਹੈ, ਇਹਦੇ ਵਿੱਚ ਕੋਈ ਸੈੱਲ ਨਹੀਂ ਪਾਣਾ, ਜਿੱਦਾਂ ਆਪਾਂ ਮੋਬਾਈਲ ਚਾਰਜ ਕਰਦੇ ਆ ਉਦਾਂ ਹੀ ਕਰਨੀ ਹੈਗੀ, ਮਤਲਬ ਚਾਰਜਿੰਗ ਵਾਲੀ ਆ ਕਾਰ ਜੀ।
ਚਾਰਜ ਵਾਲੀ ਆ। ਓਕੇ ਓਕੇ ਵੀਰੇ,
ਇਸ ਤੋਂ ਇਲਾਵਾ JCB ਮਿਲ ਜੂਗੀ ਆਪਣੇ ਕੋਲੋਂ। ਆਹ ਦੇਖੋ, ਕਨਸੈਪਟ ਕਾਰ ਮਿਲ ਜੂਗੀ, ਮਕੈਨੀਕਲ ਵਾਲੀ ਕਾਰ ਮਿਲ ਜੂਗੀ ਜੀ, ਹਰ ਇੱਕ ਚੀਜ਼ ਮੌਜੂਦ ਹੈ।
ਸਾਰੇ ਹਰ ਇੱਕ ਚੀਜ਼ ਮੌਜੂਦ ਆ ਤੁਹਾਡੇ ਕੋਲੇ।
ਇਸ ਤੋਂ ਇਲਾਵਾ ਡਾਕਟਰ ਸੈੱਟ ਮਿਲ ਜੂਗੇ, ਕੁਕਿੰਗ ਸੈੱਟ ਮਿਲ ਜੂਗੇ, ਫੈਸ਼ਨ ਵਾਲੇ ਸੈੱਟ ਮਿਲ ਜੂ, ਬੋਲ ਸੈੱਟ ਮਿਲ ਜੂਗੇ। ਬੱਚਿਆਂ ਨੂੰ ਕਾਰਾਂ ਬਹੁਤ ਪਸੰਦ ਹੁੰਦੀਆਂ। ਆਹ ਵਾਲੀ, ਆਹ ਦੇਖੋ, ਇਹ ਜਿਗਜੈਗ ਰੈਂਪ ਕਾਰ ਹੈ, ਮਤਲਬ ਦਿਮਾਗ ਵਾਲੀ ਗੇਮ ਹੈਗੀ ਹੈ ਬੱਚਿਆਂ ਲਈ, ਬੱਚਿਆਂ ਨੂੰ ਕਿਆ ਕਹਿੰਦੇ ਕਿ ਇਹ ਵਾਲਾ ਵੀ ਸਾਡੇ ਕੋਲੋਂ ਮਿਲ ਜੂਗਾ। ਇਸ ਤੋਂ ਇਲਾਵਾ ਪਿੰਗ ਪੌਂਗ ਵਾਲੀ ਮਿਲ ਜੂਗੀ ਜੀ ਆਪਣੇ ਕੋਲ। ਰੈਕਟ ਰੈਟਲ ਸੈੱਟ ਹੈਗੀ ਹੈ, ਇਹਦੇ ਵਿੱਚ ਤੁਸੀਂ ਕਿਆ ਕਹਿੰਦੇ ਕਿ ਬੱਚਾ ਐ ਖੇਡ ਸਕਦਾ ਹੈਗਾ, ਇਹਦੇ ਵਿੱਚੋਂ ਬੋਲ ਨਿਕਲਦੀ ਹੈਗੀ ਹੈ, ਤੁਸੀਂ ਦੀਵਾਰ ਤੇ ਲਗਾ ਸਕਦੇ ਹੈਗੇ ਹੋ। ਇਸ ਤੋਂ ਇਲਾਵਾ ਆਪਣੇ ਕੋਲੋਂ ਬੋਲਾਂ, ਹਰ ਇੱਕ ਚੀਜ਼ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਬਸ ਠੀਕ ਆ ਵੀਰੇ, ਸਮਝ ਗਿਆ ਤੁਹਾਨੂੰ ਸਰ।
ਤੁਸੀਂ ਵਿਜ਼ਿਟ ਕਿੱਥੇ ਕਰਨਾ? ਪੀਬੀ ਟੌਇਜ਼, ਲੁਧਿਆਣੇ, ਕੂਚਾ ਨੰਬਰ 13। ਧੰਨਵਾਦ ਜੀ। ਨੰਬਰ ਹੈਗਾ ਸਾਡਾ 98150-60713।
ਓਕੇ ਬਾਈ।